ਫਗਵਾੜਾ ਵਿਖੇ ਇੱਕ ਮਹਿਲਾ ਨੇ ਆਪਣੇ ਹੀ ਪਤੀ ਉੱਪਰ ਦੂਸਰੀ ਮਹਿਲਾ ਨਾਲ ਮਿਲ ਕੇ ਉਸ ਨੂੰ ਤਲਾਕ ਦੇਣ ਦੀ ਧਮਕੀ ਦੇਣ ਦੇ ਨਾਲ-ਨਾਲ ਹੋਰ ਵੀ ਕਈ ਤਰ੍ਹਾਂ ਦੇ ਸੰਗੀਨ ਦੋਸ਼ ਲਗਾਏ ਹਨ। ਪੀੜਤ ਮਹਿਲਾ ਰਵਿੰਦਰ ਕੌਰ ਦਾ ਕਹਿਣਾ ਹੈ ਕਿ ਉਸ ਦਾ ਸੰਦੀਪ ਸਿੰਘ ਨਾਲ ਪਟਿਆਲਾ ਦੇ ਪਿੰਡ ਧਨੇਠਾ ਵਿਖੇ ਛੇ ਸਾਲ ਪਹਿਲਾਂ ਦੂਸਰਾ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਹੀ ਉਸ ਦਾ ਪਤੀ ਬਹੁਤ ਹੀ ਘੱਟ ਘਰ ਵਿੱਚ ਆਉਂਦਾ ਸੀ। ਪਤੀ ਸੰਦੀਪ ਸਿੰਘ ਮਾਨਯੋਗ ਜੱਜ ਸਾਹਿਬ ਦਾ ਗਨਮੈਨ ਹੈ ਅਤੇ ਉਸ ਦਾ ਫਗਵਾੜਾ ਦੀ ਨਿਊ ਮਾਨਸਾ ਦੇਵੀ ਨਗਰ ਦੀ ਰਹਿਣ ਵਾਲੀ ਇੱਕ ਮਹਿਲਾ ਨਾਲ ਗੱਲਬਾਤ ਸੀ, ਜਿਸ ਦਾ ਉਸ ਨੂੰ ਕੁਝ ਸਮਾਂ ਪਹਿਲਾਂ ਹੀ ਪਤਾ ਲੱਗਾ ਸੀ। ਉਸ ਨੇ ਕਿਹਾ ਕਿ ਉਸ ਦਾ ਪਤੀ ਹੁਣ ਉਸ ਔਰਤ ਨਾਲ ਮਿਲ ਕੇ ਉਸ ਨੂੰ ਤਲਾਕ ਦੇਣਾ ਚਾਹੁੰਦਾ ਹੈ, ਜੋ ਕਿ ਉਹ ਨਹੀਂ ਚਾਹੁੰਦੀ। ਉਸ ਨੇ ਉਕਤ ਮਹਿਲਾ ਤੇ ਵੀ ਉਸ ਨੂੰ ਧਮਕੀਆਂ ਦੇਣ ਦੇ ਗੰਭੀਰ ਦੋਸ਼ ਲਗਾਏ ਨੇ।
ਜਿਹੜੇ ਹਸਬੈਂਡ ਆ, ਉਹ ਇੱਕ ਜਿੱਦਾਂ ਹੋਰ ਜਨਾਨੀ ਦੇ ਨਾਲ ਰਹਿ ਰਹੇ ਆ। ਜਨਾਨੀ ਫਗਵਾੜੇ ਦੀ ਆ, ਚਲਿਆ। ਇਹਦੇ ਹਸਬੈਂਡ ਦੀ ਡੈਥ ਹੋਈ ਆ, ਥਾਣੇਦਾਰ ਸੀਗਾ ਇਹ ਅਹ ਚੰਡੀਗੜ੍ਹ ਅੱਠ ਫੇਸ ਦੇ ਵਿੱਚ। ਇਹਨਾਂ ਦੀ ਪਤਾ ਨਹੀਂ ਗੱਲਬਾਤ ਮੈਨੂੰ ਕਿਹੜੇ ਤਰੀਕੇ ਨਾਲ ਹੋਈ, ਕਿਹੜੇ ਨਾਲ ਨਹੀਂ। ਮੈਨੂੰ ਸ਼ੱਕ ਸੀਗਾ, ਢਾਈ ਤਿੰਨ ਸਾਲ ਹੋ ਗਏ, ਮਤਲਬ ਗੱਲ ਸਾਨੂੰ ਪਤਾ ਲੱਗਾ ਇਹਨਾਂ ਤਿੰਨ ਚਾਰ ਸਾਲ ਦੀ ਆ। ਇਸ ਇਨ- ਇਨਸਾਨ ਨੇ ਮੈਨੂੰ ਦੱਸਣਾ ਮੈਂ ਟ੍ਰੇਨਿੰਗ ਤੇ ਚੱਲਿਆ ਜੱਜ ਸਾਹਿਬ ਦੇ ਨਾਲ, ਹਫਤਾ ਹਫਤਾ ਘਰੇ ਨਾ ਵੜਨਾ, ਮੈਂ ਗਵਾਂਢੀਆਂ ਦੀਆਂ ਦੀਦੀਆਂ ਨੂੰ ਨਾਲ ਲੈ ਕੇ ਸੋਣਾ।
ਸਾਲ 'ਚ ਕਿੰਨੀਆਂ ਟ੍ਰੇਨਿੰਗਾਂ?
ਇੱਕ ਸਾਲ ਦੇ ਵਿੱਚ ਕਿ ਮਹੀਨੇ 'ਚ ਦੋ ਦਿਨ ਘਰੇ ਰਹਿਣਾ, ਉਹ ਵੀ ਇਹਨੇ ਘਰੇ ਪਤਾ ਕਦੋਂ ਆਉਣਾ? ਰਾਤ ਨੂੰ ਗਿਆਰਾਂ ਬਾਰਾਂ ਵਜੇ ਆਉਣਾ, ਸਵੇਰੇ ਚਾਰ ਵਜੇ ਜਾਂ ਪੰਜ ਛੇ ਵਜੇ ਨਿਕਲ ਜਾਣਾ। ਜਿੱਦਾਂ ਸੰਦੀਪ ਸਿੰਘ ਆ।
ਤੁਹਾਡੇ ਹਸਬੈਂਡ ਦਾ ਨਾਂ ਕੀ ਆ?
ਬਲਵੀਰ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਰਹਿਣ ਵਾਲੇ ਆ ਧਨੇਠਾ, ਪਟਿਆਲੇ ਦੇ ਕੋਲ ਧਨੇਠਾ ਪੈਂਦਾ ਆ। ਇਹਦੇ ਮੇਰੀ ਮੈਰਿਜ ਨੂੰ ਛੇਵਾਂ ਸਾਲ ਚੱਲ ਰਿਹਾ, ਸਾਡੀ ਲਵ ਮੈਰਿਜ ਹੋਈ ਆ।
ਹਾਂਜੀ।
ਤੇ ਇਸ ਕਰਕੇ ਸਾਰੇ ਨਾ ਇਸ ਬੰਦਾ ਮੈਨੂੰ ਗੁੰਮਰਾਹ ਕਰਦਾ ਰਿਹਾ, ਮੈਨੂੰ ਘਰੇ ਰੱਖਣਾ ਇਹਨੇ। ਇਸ ਬੰਦੇ ਨੇ ਮੈਨੂੰ ਕਹਿਣਾ ਮੈਂ ਟ੍ਰੇਨਿੰਗ ਤੇ ਚੱਲਿਆ, ਕਦੀ ਕਹਿਣਾ ਜੱਜ ਦੀ ਟ੍ਰੇਨਿੰਗ ਆ, ਕਦੀ ਮੈਨੂੰ ਕਹਿਣਾ ਜੱਜ ਸਾਹਿਬ ਘੁੰਮਣ ਚੱਲੇ ਦਿੱਲੀ, ਕਦੀ ਪਠਾਨਕੋਟ, ਕਦੀ ਕਿਤੇ। ਇਹਨੇ ਜਿਹੜਾ ਇਸ ਲੇਡੀ ਦਾ ਨੰਬਰ ਵੀ ਸੀ ਨਾ, ਉਹਦੇ ਤੇ ਵੀ ਇਹਨੇ ਲਿਖਿਆ ਹੋਇਆ ਅਵਤਾਰ ਸਿੰਘ ਜੱਜ ਸਾਹਿਬ ਹੋਮ ਪੀਐਚ। ਮੈਂ ਨਾ ਸਾਹਿਬ ਫੋਨ ਕਿਹਦਾ ਆ? ਕਹਿਣਾ ਇਹ ਜੱਜ ਸਾਹਿਬ ਦੀ ਵਾਈਫ ਦਾ ਆ। ਉਹ ਕਹਿਣਾ ਮੈਨੂੰ ਘਰੇ ਬੁਲਾਉਂਦੀ ਆ ਤੇ ਮੈਨੂੰ ਘ- ਘਰ ਦੇ ਘਰੇਲੂ ਕੰਮ ਕਰਾਣੇ ਹੁੰਦੇ ਨੇ ਮੇਰੇ। ਕਹਿੰਦਾ ਮੈਂ ਤੈਨੂੰ ਛੱਡਣਾ ਬੈਟਰ ਸਮਝੂੰਗਾ, ਉਹਨੂੰ ਨਹੀਂ ਕਹਿੰਦਾ ਮੈਂ ਛੱਡ ਸਕਦਾ। ਕਹਿੰਦਾ ਤੁਸੀਂ ਮੇਰਾ ਕੀ ਕਰ ਲੂੰ ਸਹੀ ਮੌਕੇ ਤੇ ਇਸ ਬੰਦੇ ਨੇ ਇਸ ਲੇਡੀ ਦੇ ਕਹਿਣ ਤੇ ਮੇਰੇ ਵਨ ਸਾਈਡਡ ਡਿਵੋਰਸ ਵੀ ਇਸ ਬੰਦੇ ਨੇ ਫਾਈਲ ਕੀਤਾ, ਜਦ ਕਿ ਮੈਨੂੰ ਤਲਾਕ ਦੀ ਜ਼ਰੂਰਤ ਨਹੀਂ, ਮੇਰੀ ਤਾਂ ਪਹਿਲਾਂ ਹੀ ਸੈਕਿੰਡ ਮੈਰਿਜ ਆ। ਔਰ ਨਾਲੇ ਕਿ ਇਸ ਬੰਦੇ ਦੀ ਮੇਰੇ ਨਾਲ ਲਵ ਮੈਰਿਜ ਆ, ਅਰੇਂਜ ਮੈਰਿਜ ਨਹੀਂ ਹੈ।
ਇਸ ਬਾਬਤ ਜਦੋਂ ਸੰਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਸ ਦੀ ਪਤਨੀ ਬਹੁਤ ਜ਼ਿਆਦਾ ਸ਼ੱਕੀ ਹੈ ਤੇ ਉਸ ਉੱਪਰ ਬਿਨਾਂ ਵਜ੍ਹਾ ਹੀ ਸ਼ੱਕ ਕਰ ਰਹੀ ਹੈ, ਜਦਕਿ ਉਸ ਦਾ ਉਸ ਮਹਿਲਾ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਰਿਸ਼ਤਾ ਨਹੀਂ ਹੈ। ਉਹਨਾਂ ਦੋਸ਼ ਲਗਾਇਆ ਕਿ ਉਸ ਦੀ ਪਤਨੀ ਉਸ ਨਾਲ ਮਾੜਾ ਵਤੀਰਾ ਕਰਦਿਆਂ ਗਾਲੀ ਗਲੋਚ ਕਰਦੀ ਹੈ। ਉਹਨਾਂ ਮੰਗ ਕੀਤੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਸਰ, ਮਾਮਲਾ ਜਿੱਥੇ ਮੇਰੀ ਮੈਰਿਜ ਹੋਈ ਸੀ ਮੇਰੀ ਵਾਈਫ ਦੇ ਨਾਲ, ਇਹਨਾਂ ਦੀ ਇੱਕ ਤਾਂ ਪਹਿਲਾਂ ਏਜ ਬਹੁਤ ਜ਼ਿਆਦਾ ਸੀ ਅਤੇ ਮੈਨੂੰ ਇਹਨਾਂ ਦਾ ਪਤਾ ਲੱਗਿਆ। ਮੈਂ ਇਹਨਾਂ ਨੂੰ ਪੁੱਛਿਆ ਵੀ ਆਪਣਾ ਤੁਸੀਂ ਆਪਦਾ ਇੰਨੀ ਏਜ ਕਿੱਦਾਂ, ਤੁਹਾਡੀ ਮੈਰਿਜ ਨਹੀਂ ਹੋਈ ਹੈ? ਕਹਿੰਦੀ ਵੀ ਮੇਰੇ ਨਾਲ ਰਿਸ਼ਤਾ ਹੋਇਆ ਸੀ ਕਿਤੇ ਅਤੇ ਉਹ ਰਿਸ਼ਤਾ ਮੇਰਾ ਟੁੱਟ ਗਿਆ ਸੀ, ਸਾਨੂੰ ਪਤਾ ਲੱਗਿਆ ਮੁੰਡੇ ਦੀ ਫੈਮਿਲੀ ਸਹੀ ਨਹੀਂ ਹੈਗੀ ਸੀ। ਇਹ ਚੀਜ਼ ਮੈਨੂੰ ਹੁਣ ਪਤਾ ਲੱਗੀ ਜਾ ਕੇ। ਛੇ ਸਾਲ ਮੈਂ ਇਹਨਾਂ ਦੀ ਫੈਮਿਲੀ ਦੇ ਨਾਲ ਅੱਠ ਦਸ ਲੱਖ ਰੁਪਏ ਇਹਨਾਂ ਨੂੰ ਖਵਾ ਚੁੱਕਿਆ ਜੀ। ਮੇਰੇ ਕੋਲ ਸਟੇਟਮੈਂਟਾਂ ਪਈਆਂ ਨੇ ਬੈਂਕ ਦੀਆਂ ਜੀ। ਮੈਂ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਇਹਦਾ ਭਰਾ ਦਾ ਮਕਾਨ ਬਣਿਆ, ਮੈਂ ਉਦੋਂ ਉਹਦਾ ਵਿਆਹ ਹੋਇਆ, ਪੈਸੇ ਦੀ ਹੈਲਪ ਕਰੀ ਆ ਪੂਰੀ। ਆਪਦੇ ਪਰਿਵਾਰ ਨੂੰ, ਮੇਰੇ ਭੈਣ ਭਰਾਵਾਂ ਨੂੰ, ਮਾਂ ਪਿਓ ਨੂੰ, ਸਾਰਿਆਂ ਨੂੰ ਇਹਨੇ ਤੜਾਤਾ। ਉੱਥੇ ਰੱਖੀ ਮੈਂ ਪਿੰਡ, ਉੱਥੋਂ ਇਹਨੇ ਆਪਦਾ ਜਾਣੀ ਕਿ ਕਲੇਸ਼ ਕਰਦੇ ਰਹਿਣਾ ਅਤੇ ਉੱਥੋਂ ਮੈਂ ਕ- ਕਲੇਸ਼ ਦੇ ਮਾਰਾ ਮੈਂ ਆਪਦਾ ਮੋਹਾਲੀ ਇਹਨੂੰ ਰੱਖਿਆ ਜੀ, ਆਪਣੇ ਨਾਂ ਰੱਖਿਆ। ਉੱਥੇ ਮੈਂ ਮਕਾਨ ਵੀ ਲਿਆ ਹੁਣ ਜੀ। ਜਦੋਂ ਮੇਰੇ ਮਕਾਨ ਦੀ ਵਾਰੀ ਸੀ, ਉਦੋਂ ਮੈਂ ਮਨਾ ਕਰਤਾ ਵੀ ਮੈਂ ਤੇਰੇ ਭਰਾਵਾਂ ਦੀ ਹੈਲਪ ਨਹੀਂ ਕਰ ਸਕਦਾ ਹੈਗਾ ਹੁਣ, ਵੀ ਮੇਰੇ ਹੱਥ ਖੜ੍ਹੇ ਨੇ, ਮੈਨੂੰ ਮੇਰੀ ਜਿਹੜੀ ਮੈਂ ਪੇਮੈਂਟ ਦਿੱਤੀ ਆ ਦੋ ਹਜ਼ਾਰ ਬਾਈ 'ਚ, ਉਹ ਮੇਰੀ ਵਾਪਸ ਕਰਾਈ ਜਾਵੇ। ਜਦੋਂ ਮੈਂ ਆਪਦਾ ਜੀ ਮੈਨੂੰ ਪਤਾ ਲੱਗਿਆ ਹੁਣ ਜਾ ਕੇ ਵੀ ਇਹਦਾ ਵਿਆਹ ਹੋਇਆ ਸੀ ਕਿਤੇ ਪਹਿਲਾਂ, ਜਦੋਂ ਇਹ ਮੇਰੇ ਗਲਾ ਦੱਬੇ ਜੀ, ਮੇਰੇ ਨਾਲ ਕਲੇਸ਼ ਕਰਦੀ ਸੀ, ਮੈਂ ਅੱਕ ਕੇ ਇਹਨੂੰ ਕਿਹਾ ਵੀ ਹਾਂ ਠੀਕ ਆ, ਮੈਂ ਗਲਤੀ ਸਹੀ। ਸਰ ਉਹ ਸਾਡੇ ਨਾਲ ਡਿਊਟੀ ਕਰਦੇ ਸੀ, ਉਹਨਾਂ ਦੇ ਹਸਬੈਂਡ। ਉਹਦੇ ਕਰਕੇ ਸਾਡੇ ਪਹਿਲਾਂ ਪਰਿਵਾਰਕ ਸੰਬੰਧ ਹੈਗੇ ਆ, ਯਾਨੀ ਕਿ ਦੁੱਖ ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਆਉਂਦੇ ਹਾਂ। ਅਤੇ ਉਹਨਾਂ ਨਾਲ ਮੇਰਾ ਯਾਨੀ ਕਿ ਜਦੋਂ ਕਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਨੇ ਬੁਲਾਇਆ ਕਦੇ, ਤਾਂ ਉਦੋਂ ਮੈਂ ਪਹਿਲਾਂ ਯਾਨੀ ਕਿ ਜਾਣਦਾ ਸੀ, ਜਦੋਂ ਮੈਂ ਜੀਰਕਪੁਰ ਥਾਣੇ ਡਿਊਟੀ ਕਰਦਾ ਹੁੰਦਾ ਸੀ, ਉਦੋਂ ਦੀ ਗੱਲ ਹੈ। ਇਹਨਾਂ ਨੂੰ ਮੈਂ ਫੋਨ ਕਰਿਆ, ਫਿਰ ਇਹਨਾਂ ਦਾ ਨੰਬਰ ਮਿਲਿਆ। ਮੈਂ ਕਿਹਾ ਮੈਡਮ, ਇਹਨਾਂ ਨਾਲ ਮੈਂ ਇੱਕ ਵਾਰ ਗੱਲ ਕਰਾਈ ਸੀ ਉਹਨਾਂ ਦੀ ਵਾਈਫ ਦੀ, ਅਤੇ ਉਹਦੀ ਇਹਨਾਂ 'ਤੇ ਬਲੇਮ ਲਾਉਣੇ ਸ਼ੁਰੂ ਕਰਤੇ ਸੀ। ਕਹਿੰਦੀ ਵੀ ਤੇਰੀ ਲਾਈਫ ਦੇ ਵਿੱਚ ਜਿਹੜੀ ਵੀ ਕੋਈ ਜਨਾਨੀ ਆ, ਯਾਨੀ ਕਿ ਜਿਹੜੇ ਤੇਰੇ ਨਾਲ ਸਟਾਫ 'ਚ ਡਿਊਟੀ ਕਰਦੇ ਨੇ, ਉਹ ਸਾਰੇ ਹੀ ਗਲਤ ਨੇ। ਇੱਥੇ ਹੁਣ ਇਹ ਮੈਨੂੰ ਇੱਥੇ ਯਾਨੀ ਕਿ ਇਹਨਾਂ ਨੇ ਬੁਲਾਇਆ ਸੀ ਮੈਡਮ ਨੇ, ਕਹਿੰਦੀ ਵੀ ਉਹ ਮੇਰੇ 'ਤੇ ਆਰੋਪ ਲਾ ਰਹੇ ਨੇ, ਮੈਨੂੰ ਅਨਨੋਨ ਨੰਬਰ ਤੋਂ ਫੋਨ ਆ ਰਹੇ ਨੇ। ਅਤੇ ਮੈਂ ਉਰੇ ਪਹੁੰਚਿਆ ਅਤੇ ਇਹ ਮੈਨੂੰ ਪਿੱਛੇ ਟਰੈਕ ਕਰਦੇ ਕਰਦੇ ਉੱਥੇ ਪਹੁੰਚ ਗਏ। ਮੈਂ ਹਜੇ ਉਹਨਾਂ ਦੀ ਗੱਡੀ ਵਾਪਸ ਕਰਾ ਰਿਹਾ ਸੀ। ਮੈਂ ਕਿਹਾ ਮੈਡਮ, ਇਹਨਾਂ ਦੇ ਮੂੰਹ ਮੱਥੇ ਨਾ ਲੱਗਿਓ, ਕਿਉਂਕਿ ਇਹਨਾਂ ਨੇ ਸਿੱਧਾ ਗਲਤ ਬਲੇਮ ਕਰਨੇ, ਗਲਤ ਲੈਂਗੁਏਜ ਕਰਨੀ ਸ਼ੁਰੂ ਕਰ ਦੇਣੀ। ਇਹਨਾਂ ਨੇ ਆ ਕੇ ਵੀਡੀਓ ਬਣਾਉਣੀ ਸ਼ੁਰੂ ਕਰਤੀ। ਇਹ ਕਹਿੰਦੇ ਤੂੰ ਗਲਤ ਆ, ਤੂੰ ਫਲਾਣਾ ਆ। ਉਹਨਾਂ ਦੀ ਕੁੜੀ ਦਾ ਹੀ ਪ੍ਰੈਸ਼ਰ ਪਾਉਣਾ ਇਹਨਾਂ ਨੇ ਸ਼ੁਰੂ ਕਰਤਾ ਵੀ ਤੂੰ ਐਂ ਕਹਿ ਵੀ ਇਹਨਾਂ ਨੂੰ ਬਹੁਤ ਸਾਲਾਂ ਤੋਂ ਜਾਣਦਾ, ਪੰਜ ਸਾਲਾਂ ਤੋਂ ਜਾਣਦਾ, ਚਾਰ ਸਾਲਾਂ ਤੋਂ ਜਾਣਦਾ, ਉਰੇ ਆਉਂਦਾ। ਮੈਂ ਕਿਹਾ ਵੀ ਉਹ ਗੁੜੀਆ ਹੈਗੀ ਆ, ਤੁਸੀਂ ਇੱਦਾਂ ਪ੍ਰੈਸ਼ਰ ਪਾ ਕੇ ਕਿਸ ਤੋਂ ਸਟੇਟਮੈਂਟ ਨਹੀਂ ਦਵਾ ਸਕਦੇ।
ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਥਾਣਾ ਸਤਨਾਮਪੁਰਾ ਦੇ ਜਾਂਚ ਅਧਿਕਾਰੀ ਏਐਸਆਈ ਸਰਬਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਦੋਵਾਂ ਧਿਰਾਂ ਦੇ ਬਿਆਨ ਲੈਣ ਤੋਂ ਬਾਅਦ ਜੋ ਵੀ ਸੱਚਾਈ ਸਾਹਮਣੇ ਆਈ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਇਦਾਂ ਸੀਗਾ, ਇੱਕ ਫੋਨ ਆਇਆ ਸੀਗਾ ਆਪਣੇ ਉੱਥੋਂ ਮਨਸਾ ਦੇਵੀ ਆਂਢ ਗੁਆਂਢ ਸੀਗਾ ਵੀ ਇੱਥੇ ਲੜਾਈ ਝਗੜਾ ਹੋ ਰਿਹਾ, ਤੇ ਜਿੱਥੇ ਅਸੀਂ ਮੌਕੇ ਤੇ ਗਏ ਆ ਮਤਲਬ ਹੈਗਾ ਤਾਂ ਉੱਥੇ ਪਤਾ ਲੱਗਾ ਵੀ ਇਹ ਆਪਣੇ ਲੜਕੀ ਆ ਜਿਹੜੀ ਰਵਿੰਦਰ ਕੌਰ ਆ, ਮਤਲਬ ਹੈਗੀ ਉਹਦੇ ਘਰ ਵਾਲਾ ਜਿਹੜਾ ਮਤਲਬ ਸੰਦੀਪ ਸਿੰਘ ਆ, ਉਹ ਇੱਥੇ ਚੈਂਚਲ ਕੌਰ ਆ ਆਪਣੇ ਲੇਡੀਜ਼ ਸੀ, ਇਹਦੇ ਘਰ ਆਇਆ ਸੀਗਾ ਤੇ ਉੱਥੇ ਇਹਨਾਂ ਦਾ ਲੜਾਈ ਝਗੜਾ ਕੋਈ ਆਪਸੀ ਮਤਲਬ ਹੈਗਾ, ਦਰਖਾਸਤਾਂ ਵੀ ਆਪਸੀ ਇਸ ਸੰਬੰਧੀ ਚੱਲਦੀਆਂ। ਬਾਕੀ ਜਿੱਦਾਂ ਦੀ ਵੀ ਹੋਊਗੀ ਆਪਣਾ ਦੇਖ ਕੇ ਸਾਰੀ ਕਾਰਵਾਈ ਅਮਲ ਚ ਲਿਆਂਦੀ ਜਾਊ।